ਪਹਿਲਾਂ ਵੀ ਚਲੋ ਮਾਰ ਕੁਟਾਈ ਮੰਮਾ ਕਰਦੇ ਰਹੇ ਆ, ਮੈਨੂੰ ਦੱਸਦੇ ਰਹੇ ਆ ਦਾਦੀ ਕਿ ਮੇਰੇ ਨਾਲ ਮਾਰ ਕੁਟਾਈ ਕਰਦੀ ਆ, ਮੈਨੂੰ ਗਾਲਾਂ ਵੀ ਕੱਢ ਦਿੱਤੀ, ਬਹੁਤ ਕੱਢਦੀ ਆ। ਅਤੇ ਮੰਮਾ ਮੈਨੂੰ ਵੀ ਗਾਲਾਂ ਕੱਢਦੇ ਆ, ਮੈਨੂੰ ਨਾ ਉਹ ਰੋਟੀ ਪਕਾਉਂਦੇ ਆ, ਨਾ ਕੋਈ ਘਰ ਦਾ ਕੰਮ ਕਰਦੇ ਆ।
ਦਿਲ ਕੱਟ ਦੇ, ਦਿਲ ਕੱਟ ਮਾਰ ਗੋਲਾ
ਮੰਮਾ, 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 ਛੱਡ ਦਿਓ, ਛੱਡ ਦਿਓ, ਛੱਡ ਦਿਓ। ਸ਼ਰਾਬ ਪੀਂਦੇ ਹੈਗੇ ਆ ਅਤੇ ਹਾਂਜੀ, ਸ਼ਰਾਬ ਪੀਂਦੇ ਆ ਅਤੇ ਮੈਨੂੰ ਲੱਗਦਾ ਮੈਡੀਕਲ ਨਸ਼ੇ ਵੀ ਕਰਦੇ ਹੈਗੇ ਆ।
ਮੰਮਾ ਤੁਹਾਡੀ ਸ਼ਰਾਬ ਪੀਂਦੇ ਨੇ?
ਜੇ ਉਹਨਾਂ ਨਾਲ ਸ਼ਰਾਬ ਨਾਲ ਨਹੀਂ ਕੁਝ ਬਣਦਾ, ਮੈਡੀਕਲ ਨਸ਼ੇ ਵੀ ਕਰਦੇ ਆ ਅਤੇ ਪਾਪਾ ਨੂੰ ਵੀ।
ਪਾਪਾ ਨੂੰ ਗੱਲ ਦੱਸੀ ਨਹੀਂ ਕਦੀ?
ਪਾਪਾ ਨੂੰ ਵੀ ਦਿੰਦੇ ਆ।
ਮੋਬਾਈਲ ਦੀ ਮਾਂ ਬਣੀ ਦੀ ਆ, ਸ਼ਿਵ ਜੀ ਹਨੂਮਾਨ ਦੀ ਮਾਂ ਬਣੀ ਦੀ ਆ।
ਉਸ ਤਰ੍ਹਾਂ ਮੈਨੂੰ ਹਰ ਵੇਲੇ ਮੇਰਾ ਇਹਦੇ ਕੋਲੋਂ ਹਰ ਵੇਲੇ ਡਰ ਹੀ ਰਹਿੰਦਾ ਵੀ ਪੀ ਲੈਂਦੀ ਆ ਸ਼ਰਾਬ, ਸ਼ਰਾਬ ਪੀ ਕੇ ਤੇ ਬਸ ਇਹਨੂੰ ਬੜਾ ਵੀ ਤੰਗ ਕਰਦੀ।
ਪਰ ਜਦੋਂ ਸਾਰੀ ਘਟਨਾ ਵਾਪਰੀ, ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਆਪਣੀ ਮੰਮਾ ਨੂੰ?
ਅਤੇ ਉਹ ਮੈਂ ਮੰਮਾ ਨੂੰ ਦੱਸਿਆ ਕਿ ਤੁਸੀਂ ਮੇਰੀ ਕੰਪਲੇਂਟ ਕੀਤੀ ਹੈ, ਕਿਉਂ ਕੀਤੀ ਆ? ਕਹਿੰਦੇ ਕਿ ਮੈਂ ਬਸ ਕੰਪਲੇਂਟ ਕਰਨੀ ਸੀ ਤੇਰੀ, ਵੀ ਮੈਂ ਤੇਰੀ ਕੰਪਲੇਂਟ ਕਰਨੀ ਸੀ, ਮੈਂ ਕਰ ਦਿੱਤੀ, ਹੁਣ ਤੈਨੂੰ ਪੁਲਿਸ ਵਾਲੇ ਤੈਨੂੰ ਆਪੇ ਦੱਸਣਗੇ ਤੈਨੂੰ ਕਿ ਤੂੰ ਮੈਨੂੰ ਸਮਝਾਉਂਦਾ ਵਾ ਤੂੰ, ਵੀ ਮੈਂ ਤੇਰੀ ਗੱਲ ਨਹੀਂ ਮੰਨੀ।
ਉੱਥੇ ਵੀ ਬੜਾ ਬੋਲਦੀ ਸੀ, ਇਸ ਤਰ੍ਹਾਂ ਹੀ ਵਾਧਾ ਘਾਟਾ ਬੋਲੀ ਜਾਏ। ਉਹਨਾਂ ਨੇ ਫਿਰ ਦੋ ਕੁ ਛੱਡੀਆਂ ਇਹਦੇ ਵੀ ਤੂੰ ਇੱਥੇ ਨਹੀਂ ਬੋਲਣੋਂ ਹਟਦੀ ਤੇ ਘਰ ਕੀ ਕਰਦੀ ਹੋਏਗੀ। ਤੇ ਉਹ ਮਾਰਨ ਇਹਨੂੰ ਪਏ ਨੇ ਤੇ ਸਰ ਨਾ ਮਾਰਿਓ, ਨਾ ਮਾਰਿਓ ਮੈਨੂੰ, ਨਾ ਮਾਰਿਓ, ਇਦਾਂ ਕਰਦੀ ਸੀ।
ਇਸ ਵਕਤ ਤੁਹਾਡੀ ਮੰਮਾ ਕਿੱਥੇ, ਘਰ ਤੋਂ ਫਰਾਰ?
ਹਾਂਜੀ, ਘਰ ਨਹੀਂ ਹੈਗੇ ਉਹ, ਸਵੇਰ ਦੇ ਕਿਤੇ ਗਏ ਦੇ ਆ।
ਗੁਰਦਾਸਪੁਰ ਦੇ ਵਿੱਚ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਆ, ਜਿਸ ਦੇ ਵਿੱਚ ਇੱਕ ਨੂੰਹ ਆਪਣੀ ਸੱਸ ਦੀ ਮਾਰ ਕੁਟਾਈ ਕਰ ਰਹੀ ਹੈਗੀ ਆ। ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਆ ਐਤਵਾਰ ਦੀ ਬਣੀ ਹੈਗੀ ਆ। ਜਿਹੜੀ ਬਜ਼ੁਰਗ ਮਹਿਲਾ ਹੈਗੀ ਆ, ਉਹ ਜਿਹੜੀ ਆਪਣੇ ਘਰ ਦੇ ਵਿੱਚ ਬੈਠੀ ਸੀਗੀ, ਨੂੰਹ ਦੇ ਵੱਲੋਂ ਗਾਲੀ ਗਲੋਚ ਜਿਹੜਾ ਵਾ ਆਪਣੀ ਸੱਸ ਦੇ ਨਾਲ ਕੀਤਾ ਜਾ ਰਿਹਾ ਸੀ। ਜਦੋਂ ਸੱਸ ਨੇ ਉਸ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਨਾਲ ਮਾਰ ਕੁਟਾਈ ਕੀਤੀ ਗਈ। ਅੱਜ ਉਸ ਘਰ ਦੇ ਵਿੱਚ ਆਪਾਂ ਮੌਜੂਦ ਹੈਗੇ ਆ, ਜਿਸ ਨੇ ਵੀਡੀਓ ਬਣਾਈ ਸੀਗੀ, ਉਹ ਬਜ਼ੁਰਗ ਮਾਤਾ ਦਾ ਪੋਤਰਾ ਸਾਡੇ ਨਾਲ ਹੈ, ਗੱਲਬਾਤ ਕਰ ਲੈਂਦੇ ਆ। ਭਾਜੀ ਦੱਸ ਦਿਓ ਜੀ, ਕੀ ਨਾਂ ਹੈਗਾ ਆਪਣਾ?
ਮੇਰਾ ਨਾਮ ਚੜਤਬੀਰ ਹੈ ਜੀ।
ਚੜਤਵੀਰ ਜੀ, ਇਹ ਕਦੋਂ ਦੀ ਘਟਨਾ ਹੈਗੀ ਆ? ਤਾਂ ਜਿਹੜੀ ਵੀਡੀਓ ਬਣਾਈ ਗਈ ਸੀਗੀ ਤੁਹਾਡੇ ਵੱਲੋਂ, ਉਹ ਕਿਹਦੀ ਕਿਹਦੀ ਵੀਡੀਓ ਹੈਗੀ ਸੀ? ਕੌਣ ਲੜ ਰਿਹਾ ਸੀ ਆਪਸ ਵਿੱਚ?
ਹਾਂਜੀ, ਮੇਰੀ ਦਾਦੀ ਨਾਲ ਮਾਰ ਕੁਟਾਈ ਕਰਨ ਦੇ ਸੀ ਮੇਰੇ ਮੰਮਾ, ਅਤੇ ਉਹ ਵੀਡੀਓ ਬਣਾਈ ਸੀ। ਵੀਡੀਓ ਇੱਦਾਂ ਬਣਾਈ ਕਿ ਪਹਿਲਾਂ ਵੀ ਚਲੋ ਮਾਰ ਕੁਟਾਈ ਮੰਮਾ ਕਰਦੇ ਰਹੇ ਆ, ਮੈਨੂੰ ਦੱਸਦੇ ਰਹੇ ਆ ਦਾਦੀ ਕਿ ਮੇਰੇ ਨਾਲ ਮਾਰ ਕੁਟਾਈ ਕਰਦੀ ਆ, ਮੈਨੂੰ ਗਾਲਾਂ ਵੀ ਕੱਢ ਦਿੱਤੀ, ਬਹੁਤ ਕੱਢਦੀ ਆ। ਅਤੇ ਮੰਮਾ ਮੈਨੂੰ ਵੀ ਗਾਲਾਂ ਕੱਢਦੇ ਆ, ਮੈਨੂੰ ਨਾ ਉਹ ਰੋਟੀ ਪਕਾਉਂਦੇ ਆ, ਨਾ ਕੋਈ ਘਰ ਦਾ ਕੰਮ ਕਰਦੇ ਆ। ਉਹ ਸ਼ਰਾਬ ਪੀਂਦੇ ਹੈਗੇ ਆ ਅਤੇ ਹਾਂਜੀ, ਸ਼ਰਾਬ ਪੀਂਦੇ ਆ ਅਤੇ ਮੈਨੂੰ ਲੱਗਦਾ ਮੈਡੀਕਲ ਨਸ਼ੇ ਵੀ ਕਰਦੇ ਹੈਗੇ ਆ।
ਮੰਮਾ ਤੁਹਾਡੀ ਸ਼ਰਾਬ ਪੀਂਦੇ ਨੇ?
ਜੇ ਉਹਨਾਂ ਨਾਲ ਸ਼ਰਾਬ ਨਾਲ ਨਹੀਂ ਕੁਝ ਬਣਦਾ, ਮੈਡੀਕਲ ਨਸ਼ੇ ਵੀ ਕਰਦੇ ਆ ਅਤੇ ਪਾਪਾ ਨੂੰ ਵੀ।
ਪਾਪਾ ਨੂੰ ਗੱਲ ਦੱਸੀ ਨਹੀਂ ਕਦੀ?
ਪਾਪਾ ਨੂੰ ਵੀ ਦਿੰਦੇ ਆ, ਪਾਪਾ ਨੂੰ ਵੀ ਨਸ਼ੇ ਦਿੰਦੇ ਆ। ਪਾਪਾ ਨੂੰ ਵੀ ਗੱਲ ਦੱਸਦੇ ਆ ਵੀ, ਪਾਪਾ ਵੀ ਸਮਝਾਉਂਦੇ ਮੰਮਾ ਨੂੰ, ਪਰ ਗੱਲ ਇਹ ਹੈ ਕਿ ਉਹ ਮੰਮਾ ਹੁਣ ਨਹੀਂ ਸਮਝਦੀ। ਉਹ ਪੀ ਕੇ ਸ਼ਰਾਬ ਅਤੇ ਮਾਰ ਕੁਟਾਈ ਕਰਦੀ ਆ, ਗਾਲਾਂ ਗੂਲਾਂ ਕੱਢਦੀ ਆ ਦਾਦੀ ਨੂੰ ਅਤੇ ਕਈ ਵਾਰ ਇਹ ਵੀ ਕਹਿ ਦਿੰਦੀ ਹੈ ਕਿ ਪਾਪਾ ਨੂੰ ਭੜਕਾਉਂਦੀ ਹੈ ਕਿ ਆਪਣਾ ਹਿੱਸਾ ਮੰਗ, ਆਪਣਾ ਹਿੱਸਾ ਮੰਗ। ਮੈਂ ਪਾਪਾ ਕਿ ਸਭ ਕੁਝ ਤੁਹਾਡਾ ਵਾ, ਕਿ ਅਸੀਂ ਇੱਥੇ ਮੈਂ ਕਿਹਾ ਇਹ ਲੜਾਈਆਂ ਨਹੀਂ ਕਰਨੀਆਂ ਅਸੀਂ, ਘਰੇਲੂ ਕਲੇਸ਼ ਜਿਹੜੇ ਆ ਇੱਦਾਂ ਨਹੀਂ ਪਾਉਣੇ ਹੈਗੇ। ਅਤੇ ਗੱਲ ਇਹ ਹੈ ਕਿ ਮੰਮਾ ਉਹੀ ਆ ਪੀ ਕੇ ਭੜਕਾਉਂਦੀ ਆ ਪਾਪਾ ਨੂੰ ਵੀ, ਅਤੇ ਪਾਪਾ ਵੀ ਫਿਰ ਉਹ ਆ ਕਿ ਉਹ ਵਿਚਾਰਾ ਕੁਝ ਕਰ ਨਹੀਂ ਸਕਦਾ। ਅਤੇ ਉੱਦਣ ਕੀ ਹੋਇਆ ਸੀ ਕਿ ਦਾਦੀ ਨਾਲ ਬਣਾਉਂਦੇ ਪਏ, ਆਪਣੇ ਫੋਨ 'ਤੇ ਵੀਡੀਓ ਬਣਾਉਂਦੇ ਪਏ ਸੀਗੇ ਮੰਮਾ ਦੀ। ਅਤੇ ਕੀ ਗੱਲ ਹੋਈ, ਜਦੋਂ ਫੋਨ 'ਤੇ ਵੀਡੀਓ ਬਣਾਈ ਅਤੇ ਮੰਮਾ ਨੇ ਜਦੋਂ ਦੇਖ ਲਿਆ ਕਿ ਮੇਰੀ ਵੀਡੀਓ ਬਣਾਉਂਦੀ ਪਈ ਆ, ਅਤੇ ਥੋੜ੍ਹੀ ਦੇਰ ਬਾਅਦ ਫਿਰ ਮੰਮਾ ਨਾ ਦਾਦੀ ਦਾ ਫੋਨ ਖੋਹਣ ਆ ਗਏ। ਮੈਨੂੰ ਦਾਦੀ ਨੇ ਦੱਸਿਆ ਕਿ ਮੇਰਾ ਫੋਨ ਖੋਹਣ ਆ ਗਏ ਸੀਗੇ। ਅਤੇ ਓਨੇ ਚਿਰ ਨੂੰ ਮੰਮਾ ਨਾ ਜਦੋਂ ਹੱਥੋਂ ਪਾਈ ਕਰਨ ਲੱਗ ਪਈ, ਮੰਮਾ ਦਾਦੀ ਨਾਲ ਹੱਥੋਂ ਪਾਈ ਕਰਨ ਲੱਗ ਪਈ, ਅਤੇ ਮੈਂ ਆਉਂਦੇ ਆਉਂਦੇ ਨੇ ਨਾ ਫਿਰ ਕੈਮਰਾ ਵੀ ਔਨ ਕਰ ਹੀ ਲਿਆ। ਮੈਂ ਕਿਹਾ ਕਿ ਇੱਦਾਂ ਕਿਸੇ ਨੇ ਬਲੀਵ ਨਹੀਂ ਕਰਨਾ।
ਰੋਜ਼ ਦਾ ਹੀ ਕੰਮ ਸੀਗਾ?
ਰੋਜ਼ ਦਾ ਹੀ ਕੰਮ ਸੀਗਾ। ਪਿੰਡ ਨੂੰ ਉੱਦਾਂ ਸਭ ਨੂੰ ਪਤਾ, ਮਤਲਬ ਗਲੀ ਗੁਆਂਢ ਨੂੰ ਸਭ ਨੂੰ ਪਤਾ ਵਾ ਕਿ ਇਹ ਜਿਹੜੀ ਔਰਤ ਹੈਗੀ ਹੈ ਕਿ ਮਾਰ ਕੁਟਾਈ ਵੀ ਕਰਦੀ ਹੈ, ਆਪਣੇ ਬੱਚਿਆਂ ਨਾਲ ਵੀ ਕਰਦੀ ਹੈ, ਆਪਣੇ ਹਸਬੈਂਡ ਨਾਲ ਵੀ ਕਰਦੀ ਹੈ, ਅਤੇ ਇੱਦਾਂ ਵੀ ਆਪਣੇ ਸਾਰਿਆਂ ਘਰ ਘਰ ਜਾ ਕੇ ਕਹਿੰਦੀ ਹੈ ਕਿ ਮੈਂ ਮਰ ਜਾਣਾ ਵਾ, ਮੈਂ ਮਰ ਜਾਣਾ ਵਾ।
ਪਰ ਜਦੋਂ ਇਹ ਸਾਰੀ ਘਟਨਾ ਵਾਪਰੀ, ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਆਪਣੀ ਮੰਮਾ ਨੂੰ?
ਹਾਂਜੀ, ਮੈਂ ਨਾ ਰੋਕਣ ਦੀ ਕੋਸ਼ਿਸ਼ ਕਰਨ ਲੱਗਾ ਸੀ ਅਤੇ ਮੈਂ ਤਾਂ ਨਹੀਂ ਕੀਤੀ। ਗੱਲ ਇਹ ਸੀ ਕਿ ਮੈਨੂੰ ਨਾ ਕੋਈ ਹਫ਼ਤੇ 10 ਦਿਨ ਪਹਿਲਾਂ ਮੈਨੂੰ ਮਤਲਬ ਥਾਣਿਓਂ ਫੋਨ ਆਇਆ ਸੀਗਾ ਕਿ ਤੇਰੀ ਕੰਪਲੇਂਟ ਕੀਤੀ ਦੀ ਹੈ ਹਰਜੀਤ ਕੌਰ ਨੇ, ਮੇਰੀ ਮੰਮਾ ਨੇ ਮੇਰੀ ਕੰਪਲੇਂਟ ਕੀਤੀ।
ਤੇਰੀ ਮੰਮਾ ਨੇ ਤੇਰੀ ਆਪਣੀ ਕੰਪਲੇਂਟ ਕਰ
ਮੇਰੀ ਕੰਪਲੇਂਟ ਕੀਤੀ ਦੀ ਸੀਗੀ ਥਾਣੇ ਵਿੱਚ। ਅਤੇ ਉਹ ਮੈਂ ਮੰਮਾ ਨੂੰ ਦੱਸਿਆ ਕਿ ਤੁਸੀਂ ਮੇਰੀ ਕੰਪਲੇਂਟ ਕੀਤੀ ਹੈ, ਕਿਉਂ ਕੀਤੀ ਆ? ਕਹਿੰਦੇ ਕਿ ਮੈਂ ਬਸ ਕੰਪਲੇਂਟ ਕਰਨੀ ਸੀ ਤੇਰੀ, ਵੀ ਮੈਂ ਤੇਰੀ ਕੰਪਲੇਂਟ ਕਰਨੀ ਸੀ, ਮੈਂ ਕਰ ਦਿੱਤੀ, ਹੁਣ ਤੈਨੂੰ ਪੁਲਿਸ ਵਾਲੇ ਤੈਨੂੰ ਆਪੇ ਦੱਸਣਗੇ ਤੈਨੂੰ ਕਿ ਤੂੰ ਮੈਨੂੰ ਸਮਝਾਉਂਦਾ ਵਾ ਤੂੰ, ਵੀ ਮੈਂ ਤੇਰੀ ਗੱਲ ਨਹੀਂ ਮੰਨੀ। ਅਤੇ ਇਹੀ ਗੱਲ ਸੀਗੀ, ਤਾਂ ਕਰਕੇ ਮੈਂ ਵੀਡੀਓ ਬਣਾਉਣੀ ਚੰਗੀ ਸਮਝਿਆ ਕਿ ਮੈਂ ਵੀਡੀਓ ਬਣਾ ਲਾਂਗਾ ਅਤੇ ਮੈਂ ਇਹ ਵੀਡੀਓ ਲੈ ਕੇ ਪ੍ਰੂਫ ਦੇ ਤੌਰ 'ਤੇ ਕਿ ਕੋਈ ਫਿਰ ਯਕੀਨ ਤਾਂ ਕਰੂਗਾ ਨਾ। ਹੁਣ ਜੇ ਅਸੀਂ ਇੱਦਾਂ ਹੀ ਚੱਲ ਜਾਂਦੇ ਫਿਰ ਕਿ ਉਹਨਾਂ ਨੇ ਯਕੀਨ ਨਹੀਂ ਕਰਨਾ, ਇਸ ਕਰਕੇ ਮੈਂ ਵੀਡੀਓ ਬਣਾਈ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਹੈਗੀ ਸੀ ਤੇ ਪੁਲਿਸ ਹੁਣ ਕੀ ਕਹਿੰਦੀ ਹੈਗੀ?
ਹਾਂਜੀ, ਪੁਲਿਸ ਕਹਿੰਦੀ ਹੈ ਕਿ ਅਸੀਂ ਕਾਰਵਾਈ ਇਹ 'ਤੇ ਕਰਾਂਗੇ।
ਪੁਲਿਸ ਕਹਿ ਰਹੀ ਵੀ ਰਾਜੀਨਾਮਾ ਕਰਵਾਤਾ।
ਰਾਜੀਨਾਮਾ ਇਨ ਦਾ ਸੈਂਸ ਉਹਨਾਂ ਨੇ ਇਹਨਾਂ ਮੰਮਾ ਕੋਲ ਲਿਖਵਾਇਆ ਸੀਗਾ ਕਿ ਅੱਗੇ ਤੋਂ ਤੂੰ ਇਹ ਕੰਮ ਨਾ ਕਰੇਂਗੀ, ਕਿ ਨਾ ਤੂੰ ਸ਼ਰਾਬ ਪੀਏਂਗੀ ਅਤੇ ਨਾ ਹੀ ਤੂੰ ਤੰਗ ਪਰੇਸ਼ਾਨ ਕਰੇਂਗੀ, ਨਾ ਹੀ ਤੂੰ ਆਪਣੀ ਸੱਸ ਨੂੰ ਕੁੱਟੇਂਗੀ, ਬੱਚਿਆਂ ਨੂੰ ਨਹੀਂ ਕੁੱਟੇਂਗੀ ਅਤੇ ਨਾ ਹੀ ਕੋਈ ਲੜਾਈ ਝਗੜਾ ਕਰੇਂਗੀ ਘਰ ਵਿੱਚ।
ਵਾਰਨਿੰਗ
ਵਾਰਨਿੰਗ ਦਿੱਤੀ। ਅਤੇ ਫਿਰ ਆਉਂਦੇ ਫਿਰ ਜਦੋਂ ਅਸੀਂ ਘਰ ਆ ਗਏ ਨਾ ਮੰਮਾ ਨੂੰ ਲੈ ਕੇ, ਮੰਮਾ ਨੂੰ ਲੈ ਕੇ ਜਦੋਂ ਘਰ ਆਏ ਤਾਂ ਮੰਮਾ ਮੈਨੂੰ ਇੰਨੀ ਗੱਲ ਕਹਿੰਦੀ, ਤੁਸੀਂ ਜੋ ਕਰਨਾ ਸੀ ਕਰਤਾ, ਹੁਣ ਮੈਂ ਤਾਂ ਨਹੀਂ ਤੁਹਾਨੂੰ ਕਰਕੇ ਦੱਸਾਂਗੀ। ਅਤੇ ਨਾਲੇ ਮੈਨੂੰ ਗਾਲਾਂ ਕੱਢਣ ਦੀ ਸੀ ਕਿ ਮੰਮਾ ਨੂੰ ਮਤਲਬ ਕਿ ਉਹਨਾਂ ਨੂੰ ਆਪਣੇ ਕੀਤੇ ਦਾ ਕੋਈ ਅਫਸੋਸ ਨਹੀਂ ਹੈਗਾ, ਉਹਨਾਂ ਨੂੰ ਪਹਿਲਾਂ ਵੀ ਨਹੀਂ ਹੈਗਾ।
ਹੁਣ ਇਸ ਵਕਤ ਮੰਮਾ ਤੁਹਾਡੇ ਕਿੱਥੇ?
ਅਸੀਂ ਇੰਨੀ ਬਹੁਤ ਬਹੁਤ ਵਾਰ ਸਮਝਾਇਆ ਮੰਮਾ ਨੂੰ।
ਹੁਣ ਉਹ ਤੋਂ ਘਰ ਤੋਂ ਫਰਾਰ ਨੇ? ਇਸ ਵਕਤ ਤੁਹਾਡੀ ਮੰਮਾ ਕਿੱਥੇ, ਘਰ ਤੋਂ ਫਰਾਰ ਨੇ?
ਹਾਂਜੀ, ਘਰ ਨਹੀਂ ਹੈਗੇ ਉਹ, ਸਵੇਰ ਦੇ ਕਿਤੇ ਗਏ ਦੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਕਿ ਦਾਦੀ ਨਾਲ ਜੋ ਹੋਇਆ ਬਹੁਤ ਜ਼ਿਆਦਾ ਗਲਤ ਹੋਇਆ ਵਾ, ਤੇ ਕਾਰਵਾਈ ਹੋਣੀ ਚਾਹੀਦੀ ਮੰਮਾ 'ਤੇ ਕਾਰਵਾਈ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੈਗਾ। ਥਾਣੇ ਜਾ ਕੇ ਵੀ ਉਹਨਾਂ ਨੂੰ ਅਹਿਸਾਸ ਨਹੀਂ ਹੈਗਾ। ਉੱਥੇ ਵੀ ਉਹਨਾਂ ਨਾਲ SHO ਸਾਹਿਬ ਨਾਲ ਉਹ ਆਰਗੂਮੈਂਟ ਕਰਦੀ ਪਈ ਸੀ। SHO sir ਦੇ ਸਾਹਮਣੇ ਮੈਨੂੰ ਵੀ ਗਾਲਾਂ ਕੱਢਦੀ ਪਈ ਸੀ। SHO sir ਨੇ ਕਿਹਾ ਵੀ ਹੈਗਾ ਸੀਗਾ ਕਿ ਤੂੰ ਸ਼ਾਂਤ ਰਹਿ, ਕਿ ਇਹ ਜਿਹੜਾ ਤੂੰ ਕੰਮ ਕੀਤਾ ਗਲਤ ਕੀਤਾ, ਪਰ ਉਹ ਗੱਲ ਕਿਸੇ ਦੀ ਵੀ ਮੰਨਣ ਨੂੰ ਤਿਆਰ ਨਹੀਂ ਸੀ ਹੈਗੀ ਹੁਣ।
ਬਿਲਕੁਲ, ਇਹ ਉਹ ਨੌਜਵਾਨ ਵਾ ਜਿਸ ਦੇ ਵੱਲੋਂ ਵੀਡੀਓ ਜਿਹੜੀ ਆ ਸਾਰੀ ਸ਼ੂਟ ਕੀਤੀ ਗਈ ਸੀ ਤਾਂ ਉਸ ਤੋਂ ਬਾਅਦ ਵਾਇਰਲ ਕੀਤੀ ਗਈ ਸੀ ਤੇ ਲਗਾਤਾਰ ਕਿਹਾ ਜਾ ਰਿਹਾ ਕਿ ਦਾਦੀ ਦੇ ਨਾਲ ਮਾਰਕਟਾਈ ਹੁੰਦੀ ਸੀਗੀ। ਫਿਲਹਾਲ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਹੈ, ਲੇਕਿਨ ਪੁਲਿਸ ਨੇ ਵਾਰਨਿੰਗ ਦੇ ਕੇ ਦੋਨਾਂ ਦਾ ਰਾਜੀਨਾਮਾ ਜਿਹੜਾ ਵਾ ਕਰਵਾ ਦਿੱਤਾ ਗਿਆ, ਲੇਕਿਨ ਇਸ ਦੀ ਜਿਹੜੀ ਮਾਤਾ ਹੈਗੀ ਆ ਉਹ ਉਦੋਂ ਤੋਂ ਹੀ ਘਰ ਤੋਂ ਫਰਾਰ ਹੈਗੀ ਆ। ਨਾਂ ਕੀ ਤੁਹਾਡਾ?
ਗੁਰਬਚਨ ਕੌਰ।
ਦੱਸੋ ਕੀ ਸਾਰੀ ਕਹਾਣੀ ਹੋਈ ਹੈ?
ਕਹਾਣੀ ਇਹੋ ਹੀ ਵੀ ਮੇਰਾ ਮੋਬਾਈਲ ਫੋਨ ਆਈ ਅੰਦਰ। ਉਸ ਤਰ੍ਹਾਂ ਮੈਨੂੰ ਹਰ ਵੇਲੇ ਮੇਰਾ ਇਹਦੇ ਕੋਲੋਂ ਹਰ ਵੇਲੇ ਡਰ ਹੀ ਰਹਿੰਦਾ ਵੀ ਪੀ ਲੈਂਦੀ ਆ ਸ਼ਰਾਬ, ਸ਼ਰਾਬ ਪੀ ਕੇ ਤੇ ਬਸ ਇਹਨੇ ਬੜਾ ਵੀ ਤੰਗ ਕਰਦੀ ਹੈ, ਗਾਲਾਂ ਕੱਢਦੀ, ਸ਼ਰਾਬ ਪੀਂਦੀ।
ਤੁਹਾਨੂੰ ਕਦੋਂ ਪਤਾ ਲੱਗਾ ਸ਼ਰਾਬ ਪੀਂਦੀ ਹੈ?
ਬੜੇ ਚਿਰ ਦੀ ਪੀਂਦੀ ਹੈ, ਬਹੁਤ ਚਿਰ ਦੀ ਪੀਂਦੀ ਹੈ।
ਤੁਹਾਡੀ ਲੜਾਈ ਕਿਹੜੀ ਗੱਲ ਹੋਈ? ਲੜਾਈ ਕਿਹੜੀ ਗੱਲ ਹੋਈ?
ਲੜਾਈ ਕਿਸੇ ਗੱਲ ਤੋਂ ਵੀ ਨਹੀਂ। ਰੋਟੀ ਨਹੀਂ ਮੈਂ ਪਕਾਈ ਤੇ 3 ਦਿਨ ਰੋਟੀ ਮੈਂ ਪਕਾ ਕੇ ਦਿੰਦੀ ਰਹੀ ਹਾਂ। ਮੇਰਾ ਕਿਸੇ ਵੇਲੇ ਨਹੀਂ ਸਰੀਰ ਠੀਕ ਰਹਿੰਦਾ ਪੁੱਤਰ। ਮੇਰੀ ਹਾਲਾਤ ਜਿਹੜੀ ਆ ਤੁਹਾਨੂੰ ਪਤਾ ਹੀ ਆ ਵੀ ਮੈਂ ਬਜ਼ੁਰਗ ਬੰਦਾ ਹੋਵੇ ਤੇ ਕਿੰਨੀ ਕੁ ਰੋਟੀ ਪਕਾ ਲੈਣੀ ਆ। ਇਹਨੇ ਮੈਨੂੰ ਕਰੇਲੇ ਲਿਆ ਕੇ ਦਿੱਤੇ, ਮੈਨੂੰ ਕਰੇਲੇ ਬਣਾ ਕੇ ਦੇ, ਮੈਂ ਨਹੀਂ ਬਣਾ ਕੇ ਦਿੱਤੇ, ਨਾ ਮੇਰੇ ਕੋਲੋਂ ਬਣਦੇ ਹੀ। ਤੇ ਬਸ ਉਦਣ ਤੋਂ ਲੈ ਕੇ ਮੇਰੇ ਨਾਲ ਵੇਟਰ ਗਈ, ਫਿਰ ਗਾਲਾਂ ਇੰਨੀਆਂ।
ਫੋਨ ਖੋਂਦੀ?
ਹਾਂਜੀ।
ਫੋਨ ਖੋਂਦੀ?
ਫੋਨ ਖੋਂਦੀ, ਫੋਨ ਖੋਂਦੀ ਤੇ ਅੱਗੇ ਵੀ ਇੱਕ ਇਹਨੇ ਮੋਬਾਈਲ ਜਿਹੜਾ ਮੇਰਾ ਲੁਕਾ ਲਿਆ ਹੈ ਤੇ ਹੁਣ ਫੇਰ ਮੇਰਾ ਫੋਨ ਹੀ ਖੋਂਦੀ ਵੀ ਮੈਂ ਜਾਂ ਸੁੱਟਦਾ, ਜਾਂ ਸੁੱਟਦਾ ਤੇ ਜਾਂ ਪਾਣੀ 'ਚ ਸੁੱਟਦਾ ਵੀ ਇਹ ਜਿਹੜੀਆਂ ਜੋ ਕੁਛ ਇਹਨੇ ਬਣਾਇਆ ਨਾ ਕੋਈ ਵੇਖੇ।
ਇਹ ਵੀਡੀਓ ਬਣਾਉਣ ਡਏ?
ਹਾਂ, ਮੈਂ ਬਣਾਈ ਇਹਦੀ ਵੀਡੀਓ, ਅੰਦਰ ਚਿਟਕਣੀ ਮਾਰ ਕੇ ਨਾ ਤੇ ਵਿੱਚੋਂ ਦੀ ਬਣਾਈ। ਹਾਂ।
ਫੇਰ ਤੁਹਾਡੇ ਬੱਚੇ ਜਿਹੜੇ ਨੇ?
ਬੱਚਾ ਮੇਰਾ ਇੱਕੋ ਹੀ ਲੜਕਾ ਆ ਜਿਹਦੀ ਜਨਾਨੀ ਆ ਇਹ। ਲਵ ਮੈਰਿਜ ਹੋਈ ਇਹਦੀ, ਬੜੀ ਗੰਦੀ ਜਨਾਨੀ ਆ।
ਤੁਸੀਂ ਕੰਪਲੇਂਟ ਕੀਤੀ ਕੋਈ?
ਅਫਸਰ ਰਿਟਾਇਰ ਕਹਿੰਦੇ ਪਾਪਾ ਵੀ।
ਹਾਂ, ਰਿਟਾਇਰ ਹੋ ਕੇ ਮਰ ਗਏ ਨੇ ਵਿਚਾਰੇ, ਉੱਥੇ ਰਹੇ ਹੀ ਨਹੀਂ।
ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ ਫਿਰ?
ਹਾਂ, ਮੈਂ ਕੰਪਲੇਂਟ ਕੀਤੀ ਹੈ।
ਕੀ ਕਹਿੰਦੀ ਪੁਲਿਸ?
ਪੁਲਿਸ ਨੇ ਇਹਨੂੰ ਵੀ ਸੱਦਿਆ ਤੇ ਮੈਨੂੰ ਵੀ, ਮੈਂ ਵੀ ਗਈ। ਪਹਿਲਾਂ ਮੈਂ ਕਹਿ ਕੇ ਆਈ ਆ, ਬਾਅਦ ਚ ਫਿਰ ਇਹਨੂੰ ਵੀ ਸੱਦਿਆ ਉੱਥੇ। ਸੱਦ ਕੇ ਤੇ ਮਤਲਬ ਵੀ ਗੱਲਬਾਤ ਉਧਰ ਉਧਰ ਹੀ ਹੋਈ ਆ ਵੀ ਬਹੁਤ ਇਹਨਾਂ ਉੱਥੇ ਵੀ ਬੜਾ ਬੋਲਦੀ ਸੀ, ਇਸ ਤਰ੍ਹਾਂ ਹੀ ਵਾਧਾ ਘਾਟਾ ਬੋਲੀ ਜਾਏ। ਉਹਨਾਂ ਨੇ ਫਿਰ ਦੋ ਕੁ ਛੱਡੀਆਂ ਇਹਦੇ ਵੀ ਤੂੰ ਇੱਥੇ ਨਹੀਂ ਬੋਲਣੋਂ ਹਟਦੀ ਤੇ ਘਰ ਕੀ ਕਰਦੀ ਹੋਏਗੀ। ਤੇ ਉਹ ਮਾਰਨ ਇਹਨੂੰ ਪਏ ਨੇ ਤੇ ਸਰ ਨਾ ਮਾਰਿਓ, ਨਾ ਮਾਰਿਓ ਮੈਨੂੰ, ਨਾ ਮਾਰਿਓ, ਇਦਾਂ ਕਰਦੀ ਸੀ। ਤੇ ਫਿਰ ਉਹਨਾਂ ਨੇ ਕਿਹਾ ਵੀ ਮਾਫੀ ਮੰਗ।
ਰਾਜੀਨਾਮਾ ਕਰਾਤਾ ਪੁਲਿਸ ਨੇ?
ਮੈਂ ਮਾਫੀ ਨਹੀਂ ਇਹਨੂੰ ਦੇਣੀ। ਮੈਨੂੰ ਇਹਨਾਂ, ਮੈਂ ਕਿਹਾ ਬਹੁਤ ਮੇਰੀ ਬੁਰੀ ਹਾਲਤ ਕੀਤੀ, ਮੈਂ ਇਹਨੂੰ ਮਾਫੀ ਨਹੀਂ ਦੇਣੀ।
ਫਿਰ ਮੁੰਡੇ ਕੁਛ ਨਹੀਂ ਕਿਹਾ ਤੁਹਾਡੇ ਨੇ?
ਹੈਂ?
ਤੁਹਾਡਾ ਮੁੰਡਾ ਜਿਹੜਾ, ਉਹਨੇ ਕੁਛ ਨਹੀਂ ਕਿਹਾ ਇਹਨੂੰ?
ਮੁੰਡੇ ਦਾ ਤੇ ਪਰੇਸ਼ਾਨ ਕਰ ਛੱਡਿਆ ਮੁੰਡੇ ਨੂੰ।
ਮਤਲਬ ਕੁੱਟਦੀ ਕਿਉਂ, ਤੁਹਾਨੂੰ ਕੀ ਕਾਰਨ?
ਕਾਰਨ ਕੀ?
ਮੁੰਡੇ ਨੂੰ ਵੀ।
ਮਤਲਬ ਕਿਉਂ ਕੁੱਟਦੀ, ਕੀ ਕਾਰਨ ਆ?
ਕਾਰਨ ਗਾਲਾਂ ਹੀ ਕੱਢਦੀ ਆ, ਜ਼ਿਆਦਾ ਮੰਗਦੀ ਆ।
ਜਿਆਦਾ ਸਾਰੀ ਉਹਦੀ, ਕੱਲਾ ਮੁੰਡਾ।
ਕੱਲਾ ਮੁੰਡਾ ਆ ਤੇ ਉਹਦੀ ਰਹਿਣੀ ਆ।
ਕਹਿੰਦੀ ਮੇਰੇ ਨਾਂ ਤੇ ਕਰਾ ਦੇ ਪਹਿਲੇ।
ਆ ਨਾਂ ਦੀ ਮੇਰੇ ਨਾਂ ਤੇ ਕਰਾ, ਮੇਰੇ ਨਾਂ ਤੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਤੇ ਮੈਂ ਕਿਹਾ ਮੇਰੀਆਂ ਧੀਆਂ ਨੇ, ਮੇਰਾ ਸਭ ਕੁਝ ਆ, ਤੇ ਮੈਂ ਤੇਰੇ ਨਾਂ ਕਿਉਂ ਕਰਾਵਾਂ? ਵਹੁਟੀਆਂ ਦੇ ਨਾਲ ਨਾਂ ਕੌਣ ਕਰਾਉਂਦਾ ਆ?
ਪੋਤਰੇ ਰਹਿੰਦੇ।
ਪੋਤਰੇ ਪੋਤਰੇ ਨੇ, ਆਪਣੇ ਬੱਚੇ ਦੇ ਨਾਂ ਕਰਾਵਾਂਗੇ ਜੇ ਕਰਨੀ ਹੋਏਗੀ ਤੇ।
ਹੁਣ ਕਿੱਥੇ ਐ ਇਸ ਵਕਤ?
ਪਤਾ ਹੀ ਨਹੀਂ ਕਿੱਥੇ।
ਤੇ ਹੁਣ ਮਤਲਬ ਕਿਉਂ ਕੁੱਟਿਆ ਸੀ?
ਸਵੇਰ
ਕਿੱਦਾਂ ਦੀ ਗੱਲ ਜਿਹਨੇ ਕੁੱਟਿਆ, ਕਿੱਦਾਂ?
ਐਤਵਾਰ ਦਾ।
ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, ਸਪੋਕਸਮੈਨ ਟੀਵੀ, ਗੁਰਦਾਸਪੁਰ।